ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਫੇਰ ਦੁਬਾਰਾ ਲਾਈਵ ਹੋਇਆ ਪਈ ਨੂੰ ਰਾਤ ਲਾਈਵ ਹੋਇਆ ਹਾਂ ਹ ਸਾਡੇ ਕਾਫੀ ਬੰਦਿਆਂ ਦੇ ਫੋਨ ਆਏ ਜਿਹੜੇ ਕਨੈਕਟਰ ਨੇ ਜਾਂ ਡਰਾਈਵਰ ਜਿਹੜੇ ਅਰਸੋਂ ਬਹੁਤ ਜ਼ਿਆਦਾ ਉੱਥੇ ਟੱਕਾਂ ਮੁਕੀ ਹੋਈ ਤੇ ਉਹਨਾਂ ਤੇ ਪਰਚੇ ਦਰਜ ਕੀਤੇ ਗਿਆ ਕਿ ਅਰੇ ਤਾਂ 307 ਲਾਤੀ ਜੇ ਤੁਸੀਂ ਚੁੱਕੇ ਜੇ ਲਾਜ ਦੇ ਦਿੱਤਾ ਮੈਂ ਮਾਨ ਸਾਹਿਬ ਬੇਨਤੀ ਕਰਨੀ ਚਾਹੁੰਦਾ ਵੀ ਇਹ ਲੋਕ ਉਹ ਨਹੀਂ ਜਿਨ੍ਹਾਂ ਨੇ ਆਪਣੇ ਪਿਛੇ ਦਿਨ ਰਾਤ ਇੱਕ ਕਰਕੇ ਆਪਣੀ ਸਰਕਾਰ ਬਣਾਈ ਸਭ ਤੋਂ ਵੱਧ ਜੇ ਖੁਸ਼ੀ ਮਨਾਈ ਸੀ ਤੇ ਮੇਰਾ ਖਾਦਾ ਡਰਾਈਵਰ ਤੇ ਕਨੈਕਟਰ ਭਾਈ ਚਾਰੇ ਆ ਮਨਾਈ ਸੀ ਅੱਜ ਅਸੀਂ ਉਹਨਾਂ ਨੇ ਬੱਚਿਆਂ ਨੇ ਆਪਣੇ ਹੱਕ ਮੰਗੇ ਤੇ ਆਪਾਂ ਉਹਨਾਂ ਤੇ 307 ਲੱਖ ਅੰਦਰ ਦੇ ਦਿੱਤੇ ਆ ਤੇ ਕੱਲ ਨੂੰ ਕੌਣ ਆਪਣੇ ਨਾਲ ਖੜੂਗਾ ਇਹ ਰੱਖਸ਼ਾ ਵਾਲੇ ਹੋਏ ਤੇ ਆਪਣੇ ਟੈਂਪੂ ਕਾਲੀ ਹੋਏ ਪੱਸਾ ਵਾਲੇ ਹੋਏ ਕਨੈਕਟਰ ਡਰਾਈਵਰ ਟਰੱਕ ਜੀਨੀਆਂ ਵਾਲੇ ਹੋਏ ਇਹਦਾ ਸਾਰਿਆਂ ਨੇ ਸੁੱਖਾ ਸੁਖ ਸੁੱਕਿਆ ਆਵਾਦਮੀ ਪਾਰਟੀ ਦੀ ਜਿਹੜੀ ਸਰਕਾਰ ਬਣਾਈ ਸੀ ਤੇ ਅੱਜ ਉਹਨਾਂ ਨੂੰ ਮਿਲਿਆ ਕਿ 307 ਖਮਿਆਜਾ ਕਿ ਬਗੜਿਆ ਪੱਗਾ ਲੱਤੀਆਂ ਅਸੀਂ ਕਹਿੰਨੇ ਸੀ ਸਾਡੀ ਸਰਕਾਰ ਚ ਕਿਸੇ ਦੀ ਪੱਗ ਨਹੀਂ ਲੱਥੂਗੀ ਅਸੀਂ ਉਹ ਇਨਸਾਫ ਦਵਾਗੇ ਕਿਸੇ ਭੀਜ ਦੇ ਸਰਪਸ ਚੁੰਨੀ ਨਹੀਂ ਲੱਥੂਗੀ ਅੱਜ ਸਾਡਾ ਸਾਰਾ ਵਰਗ ਅਸੀਂ ਅੱਜ ਸਾਡੀਆਂ ਭੈਣਾ ਸਾਡੀਆਂ ਧੀਆਂ ਜਿਹੜੀਆਂ ਟੀਚਰ ਨੇ ਉਹ ਵੀ ਸੜਕਾਂ ਦੇ ਉੱਤੇ ਨੇ ਤੈਕੀਆਂ ਦੇ ਚੜ ਚੜ ਕੇ ਆਵਦੇ ਨੇ ਸਾਫ ਮੰਗ ਰਹੇ ਨੇ ਇਸ ਤਰ੍ਹਾਂ ਹੀ ਜਿਹੜੇ ਕਰੈਕਟਰ ਨੇ ਡਰਾਈਵਰ ਨੇ ਉਹ ਆਪ ਦਾ ਸਾਫ ਮੰਗਣ ਵਾਸਤੇ ਸਾਰਾ ਕੁਝ ਦਾਅ ਤੇ ਲਾ ਕੇ ਆਪਣਾ ਪਰਿਵਾਰ ਛੱਡ ਕੇ ਪ੍ਰੋਟੈਸਟ ਕਰਕੇ ਪ੍ਰਿੰਸੋ ਸੱਤ ਲਵਾ ਰਹੇ ਨੇ ਇਹ ਮੈਨੂੰ ਨਹੀਂ ਲੱਗਦਾ ਕੋਈ ਵਧੀਆ ਸਿਆਸਤਿਆ ਲਾਜਜੀਤ ਖੁੱਲਰ ਇਹਨੂੰ ਇਹ ਚਾਹੀਦਾ ਤੂੰ ਇਸ ਮੈਂ ਕਿ ਮੇ ਦਾ ਮੰਤਰਿਆ ਲੋਕਾਂ ਨਾਲ ਬਹਿ ਕੇ ਇਸ ਮੁੰਡਿਆਂ ਨਾਲ ਬਹਿ ਕੇ ਉਹਨਾਂ ਦਾ ਮਸਲਾ ਲਕਰਾਂ ਢੰਮੀ ਨਾ ਬਣ ਤੇ ਇਹ ਕੋਸ਼ਿਸ਼ਾ ਕੁਝ ਇਹਨਾਂ ਦਾ ਜਿਹੜਾ ਬਣਦਾ ਹੱਕ ਉਹਨਾਂ ਨੂੰ ਮਿਲੇ ਜੇ ਪੱਕੇ ਹੋ ਸਕਦੇ ਇਹਨਾਂ ਨੂੰ ਪੱਕੇ ਕਰਾਓ ਇਹੋ ਹੀ ਬੱਚੇ ਆ ਜਿਹੜੇ ਭਵਿੱਖਿਆ ਨਹੀਂ ਤੇ ਸਾਰੇ ਜਿਹੜਾ ਮੈਂ ਦੇਖਿਆ ਬਾਹਰ ਦੇ ਮੁਲਖਾਂ ਦੇ ਲੋਕ ਪਰਤੇ ਆ ਅਸੀਂ ਇੱਕ ਉਦੋਂ ਗੱਲ ਕੀਤੀ ਸੀ ਵੀ ਬਾਹਰਲੇ ਮੁਲਖਾਂ ਚੋਂ ਲੋਕ ਇੱਥੇ ਨੌਕਰੀਆਂ ਕਰਨ ਵਾਸਤੇ ਆਣ ਗਏ ਕਿ ਜੇ ਇਹ ਹਾਲਾਤ ਕਰਤੀ ਆ ਵੀ ਅਸੀਂ ਖੈਸਟਾਰ ਵਾਲੇ ਬੰਦੇ ਤੌਰ ਤੇ ਲੋਕ ਅਸੀਂ ਉਹਨਾਂ ਦੇ 307 ਲਾ ਰਹੇ ਅਸੀਂ ਚੁੱਕ ਚੁੱਕੇ ਚੇਲਾ ਜਿ ਡੱਕ ਰਹੇ ਜਿਹੜਾ ਆਪਣਾ ਹੱਕ ਮੰਗਦਾ ਮੈਨੂੰ ਨਹੀਂ ਲੱਗਦਾ ਇੱਕ ਬਾਲੀ ਵਧੀਆ ਸਿਆਸਤ ਆ ਸਿਆਸਤ ਕਰੋ ਪਰ ਲੋਕਾਂ ਦਾ ਭਲੇ ਵਾਸਤੇ ਲੋਕਾਂ ਨੂੰ ਅੰਦਰ ਦੇਣ ਵਾਸਤੇ ਲੋਕਾਂ ਦੇ ਪਰਚੇ ਦਰਜ ਕਰਨ ਵਾਸਤੇ ਸਿਆਸਤ ਨਾ ਕਰੋ ਜਿਹੜਾ ਅੱਜ ਹਾਲਾਤ ਬਣ ਗਏ ਆ ਪੰਜਾਬ ਦੇ ਮੈਨੂੰ ਲੱਗਦਾ ਵੀ ਜਦੋਂ ਬਾਹਰ ਬਹਿ ਕੇ ਆਪਾਂ ਦੇਖਦੇ ਆ ਸਰਕਾਰ ਤੋਂ ਤੇ ਉਦੋਂ ਪਤਾ ਲੱਗਦਾ ਵੀ ਸਾੜ ਤੋਂ ਵੀ ਗਲਤੀਆਂ ਹੋਈਆਂ ਉਹਨੇ ਮੈਂ ਕਿਹਾ ਵੀ ਸਾੜ ਤੋਂ ਬੜੀ ਗਲਤੀਆਂ ਹੋਈਆਂ। ਪਰ ਜਦੋਂ ਬਫਾਰ ਬਾਈਟਸ ਦੇਖਦੇ ਆ ਉਦੋਂ ਪਤਾ ਲੱਗਦਾ ਕਿ ਅਸੀਂ ਕਿੰਨੇ ਗਲਤ ਕਰ ਰਹੇ ਹਾਂ ਤੇ ਕਿੱਥਾਂ ਅਸੀਂ ਲੋਕਾਂ ਦਾ ਭਲਾ ਕਰ ਰਹੇ ਹਾਂ ਅਸੀਂ ਬਹੁਤ ਹੁੱਬ ਕੇ ਕਹਿੰਦੇ ਵੀ ਸਈ ਇੰਨੇ ਹਜ਼ਾਰਾਂ ਨਾ ਕੁਰੀਆਂ ਦਿੱਤੀਆਂ। ਅਸੀਂ ਇੰਨਾ ਕੋਸ਼ਾ ਕੀਤਾ। ਅਸੀਂ ਤਾਂ ਉਹ ਗੱਲਾਂ ਕਰਦੇ ਜਿਹੜੀਆਂ ਲੋਕ ਬਾਅਦ ਸਾਨੂੰ ਟੀਚਰਾ ਕਰਦੇ ਆ। ਪਿੱਛੇ ਜੇ ਜਦੋਂ ਕੋਈ ਗੱਲ ਚੱਲੀ ਸੀ ਉਦੋਂ ਕਹਿੰਦੇ ਸੀ ਵੀ ਅਸੀਂ ਸਰਪੰਚ ਲੜਾਉਨੇ ਆ ਪਿੰਡਾਂ 'ਚ। ਵੀ ਅਸੀਂ ਤੇ ਚੋ ਨਿਸ਼ਾਨ ਤੇ ਨਹੀਂ ਲੜਾਉਣਾ ਕਦੀ ਛੋਟਾ ਨਿਸ਼ਾਨਾ ਤੇ ਕਦੀ ਸਰਪੰਚਾ ਜੀ ਤੱਕ ਲੜੇ ਹੈ ਆ ਯਾ ਜਦੋਂ ਵੀ ਕੋਈ ਗੱਲ ਕਰਦੀ ਹੈ ਕੁਝ ਕਰਾਦਾ ਤੇ ਉਹ ਨੂੰ ਟੇਕੂ ਕਰ ਲੈਣੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੁੰਡਿਆਂ ਦੇ ਨਾਲ ਅੱਜ ਜਿਹੜੇ ਮੁੰਡੇ ਸਾਡੇ ਕਨੈਕਟ ਡਰਾਈਵਰ ਨੇ ਇਹਨਾਂ ਦਾ ਇਹਨਾਂ ਦੇ ਨਾਲ ਤੁਸੀਂ ਬਹਿ ਕੇ ਤਾਲਮੇਲ ਕਰਕੇ ਇਹਨਾਂ ਦਾ ਮਸਲਾ ਹੱਲ ਕਰੋ ਤਾਂ ਕਿ ਅੱਗੇ ਫਰਕ ਕਰੋ ਤੇ ਸੋਦਰ ਜੀ ਆਪਾਂ ਸੁਧਾਰ ਕਰ ਲਈਏ ਇਹ ਪਰਚਾ ਦੀ ਰਾਹ ਦਿੱਤੀ ਛੱਡ ਕੇ ਤੇ ਬੱਚਿਆਂ ਨੂੰ ਬੱਚਾ ਦਾ ਭਵਿੱਖ ਲਈਏ ਬਾਹਰ ਦੇ ਬਹੁਤ ਸਾਰੇ ਲੋਕ ਕਿਤੇ ਨਹੀਂ ਆਉਣੇ ਜਿਹੜੇ ਸਾਡੇ ਆ ਇਹਨਾਂ ਨੂੰ ਨਾ ਹੀ ਬਾਹਰ ਜਾਣ ਜੋਗੇ ਛੱਡਣਾ ਤੇ ਨਾ ਹੀ ਘਰ ਕੋਲ ਦੇ ਛੱਡਣਾ ਇਹਨਾਂ ਨੂੰ ਕੀ ਲਾਜ ਦੇਈਂਦਾ ਇਹਨਾਂ ਚਤਤੋਂ ਬਾਹਰ ਲਈਏ ਵੱਟ ਵੱਟੇ ਸ਼ੇਅਰ ਕਰੋ ਤਾਂ ਕਿ ਮਾਨ ਸਾਹਿਬ ਕੋਲ ਤੇ ਇਹਦੇ ਕੋਲ ਦਾਲਜੀਤ ਭੁੱਲੜ ਕੋਲ ਇਹ ਵੀਡੀਓ ਜਾਵੇ ਤੇ ਉਹਨਾਂ ਦਾ ਵਸਰਾਰ ਕਰ ਮਾਈਕਰੋਫੋਨ ਕਾਕਾ ਸਾਹਿਬ ਮਾਈਕਰੋਫੋਨ ਜੀ ਕੀ ਫਤ ਹੈ